ਤੁਹਾਡੇ ਉੱਤੇ। ਤੁਸੀਂ ਬਖਸ਼ਿਸ਼ ਦੇ ਕੇ, ਪਿਆਰ ਦੇ ਕੇ, ਸਨਮਾਨ ਦੇ ਕੇ ਢਾਡੀ ਸਿੰਘਾਂ ਨੂੰ ਨਵਾਜਦੇ ਹੋ। ਅਰਦਾਸ ਕਰਾਂ ਗੁਰੂ ਬਾਬਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਦੀਆਂ ਦਾਤਾਂ ਦੇ ਨਾਲ ਨਵਾਜਣ। ਆਓ ਸਾਰੀ ਸੰਗਤ ਆਪਣੀ ਸਮੁੱਚੀ ਅਰਦਾਸ ਆਪ ਕਰੋ ਤੇ ਸਰਬੱਤ ਦੇ ਭਲੇ ਵਾਸਤੇ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੌਮ ਦੇ ਆਗੂ ਜੱਸਾ ਸਿੰਘ ਆਹਲੂਵਾਲੀਏ ਨੇ ਲਿਖਿਆ ਖੱਤ ਤੇ ਖੱਤ ਆਇਆ ਜ਼ੈਨ ਖਾਂ ਤੱਕ। ਉਹਦੇ 'ਚ ਸਪਸ਼ਟ ਲਿਖਿਆ ਸੀ, ਉਹ ਕਹਿੰਦੇ ਜ਼ੈਨ ਖਾਂ ਤੂੰ ਸੁਲਾ ਮੰਗਦਾ, ਸੁਲਾ ਦੇ ਕੁਝ ਨਿਯਮ ਹੁੰਦੇ ਆ ਭਾਈ। ਜਿਸ ਬੰਦੇ ਨਾਲ ਨਵਾਂ ਖਾਤਾ ਸ਼ੁਰੂ ਕਰਨਾ ਹੋਵੇ ਉਹਨੂੰ ਪੁੱਛੀਦਾ ਵੀ ਪਿਛਲਾ ਕੋਈ ਹਿਸਾਬ ਕਿਤਾਬ ਤੇ ਨਹੀਂ ਹੈਗਾ ਤੇਰੇ ਨਾਲ, ਅਗਲਾ ਆਧਾਰ ਸੁਧਾਰ ਤੇ ਫੇਰ ਹੀ ਸ਼ੁਰੂ ਕਰੀਏ। ਤੇ ਬੱਚੂ ਤੇਰੇ ਸਿਰ ਤੇ ਤੇ ਪੈਂਤੀ ਹਜ਼ਾਰ ਦਾ ਕਰਜ਼ਾ, ਤੂੰ ਸਾਡਾ ਪੈਂਤੀ ਹਜ਼ਾਰ ਘੇਰ ਕੇ ਮਰਵਾਇਆ ਨਾ। ਆ ਤੈਨੂੰ ਦੱਸੀਏ ਸਿੱਖ ਲੀਡਰਸ਼ਿਪ, ਸਿੱਖ ਬਹਾਦਰ ਆਏ ਆ, ਅਜੇ ਤੇਰੇ ਕੋਲੋਂ ਪੈਂਤੀ ਹਜ਼ਾਰ ਦਾ ਕਰਜ਼ਾ ਲੈਣਾ ਵਾ, ਸੁਲਾ ਵਾਲੀ ਗੱਲ ਬਾਅਦ ਦੇ ਵਿੱਚ ਕਰਾਂਗੇ। ਸਿਰੋਂ ਪਾਓ, ਗੁਰੂ ਦੀ ਸਟੇਜ ਵੱਲੋਂ ਦਿੱਤਾ ਜਾਣ ਵਾਲਾ ਮਾਣ ਹੈ, ਸਿਰ ਮੱਥੇ ਪ੍ਰਵਾਨ। ਵੈਸੇ ਇੱਕ ਇਸ਼ਾਰਾ ਵੀ ਹੁੰਦਾ ਕਿ ਤੁਹਾਡਾ ਸਮਾਂ ਨੇੜੇ ਆ ਰਿਹਾ ਹੈ, ਸਮਾਪਤੀ ਵੱਲ ਨੂੰ ਵਧੋ ਭਾਈ। ਇਸ ਕਰਕੇ ਮੈਂ ਸੰਕੋਚਾਂ ਤੇ ਆਖਰੀ ਵਾਰ ਇਸ ਪ੍ਰਸੰਗ ਦੀ ਕਹਿ ਕੇ ਤੁਹਾਡੇ ਚਰਨਾਂ ਚੋਂ ਖਿਮਾ ਜਾਚਕ ਹੋ ਜਾਵਾਂ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੱਸਾ ਸਿੰਘ ਆਹਲੂਵਾਲੀਏ ਨੇ ਲਿਖਿਆ ਭਾਈ ਸੁਲਾ ਕਰਨ ਵਾਸਤੇ ਕਾਗਜ਼ ਚਾਹੀਦਾ ਏ ਤੇ ਕਾਗਜ਼ ਬਣਨੀ ਆ ਸਰਹੰਦ ਦੀ ਧਰਤੀ। ਸੁਲਾ ਲਿਖਣ ਵਾਸਤੇ ਕਲਮ ਚਾਹੀਦੀ ਆ, ਪੈਨ ਚਾਹੀਦਾ, ਤੇ ਪੈਨ ਬਣੂ ਸਾਡੀ ਤਲਵਾਰ, ਤੇ ਕਲਮ ਨੂੰ ਡੋਬਣ ਵਾਸਤੇ ਇੱਕ ਸਿਆਹੀ ਵੀ ਚਾਹੀਦੀ ਆ, ਤੇ ਸਿਆਹੀ ਬਣੇਗਾ ਤੇਰਾ ਖੂਨ। ਤੇਰੇ ਖੂਨ ਵਿੱਚ ਆਪਣੀ ਤਲਵਾਰ ਡੋਬ ਕੇ ਫਿਰ ਸੁਲਾ ਕਰਨੀ ਆ, ਮਨਜ਼ੂਰ ਆ ਤੇ ਆ। ਜ਼ੈਨ ਖਾਨ ਨੂੰ ਕੰਨ ਹੋ ਗਏ ਵੀ ਜੰਗ ਹੋਊ, ਨਿਰਸੰਦੇਹ ਹੋਊ ਤੇ ਬਹੁਤ ਭਿਆਨਕ ਹੋਊ। ਫਿਰ ਵੀ ਉਹਨੇ ਛਾਤੀ ਤੇ ਹੱਥ ਮਾਰ ਕੇ ਆਖਿਆ ਸਿੱਖ ਮੇਰਾ ਵਿਗਾੜਨਗੇ ਕੀ। ਇਧਰੋਂ ਮਹੀਨਾ ਚੜ ਗਿਆ ਜਨਵਰੀ ਦਾ, ਪੂਰੀ ਠੰਡ ਪਵੇ, ਕੋਰਾ ਪਵੇ, ਧੁੰਦ ਪਵੇ, ਰੜੇ 'ਚ ਬੈਠੇ ਨੇ ਸਿੱਖ ਬਾਹਰ ਮੋਰਚਿਆਂ ਦੇ ਵਿੱਚ ਰੜਾ ਮੈਦਾਨ। ਸਿੱਖ ਇਕੱਠੇ ਹੋ ਕੇ ਜੱਸਾ ਸਿੰਘ ਆਹਲੂਵਾਲੀਏ ਦੇ ਕੋਲ ਆਏ, ਕਹਿੰਦੇ ਕੌਮ ਦੇ ਜਥੇਦਾਰ ਜੀ ਉਹ ਅੰਦਰ ਬੈਠਾ, ਉਹ ਛੇ ਮਹੀਨੇ ਵੀ ਬੈਠਾ ਰਿਹਾ, ਪਰਵਾਹ ਕੋਈ ਨਹੀਂ ਉਹਨੂੰ, ਅਸੀਂ ਬੈਠੇ ਹਾਂ ਰੜੇ ਦੇ ਵਿੱਚ, ਕੋਈ ਨਾ ਕੋਈ ਤੇ ਤਰੀਕਾ ਅਪਣਾਈਏ, ਕੋਈ ਨਾ ਕੋਈ ਤੇ ਜ਼ੋਰ ਲਾਈਏ, ਜਾਂ ਉਹ ਬਾਹਰ ਆਵੇ ਤੇ ਜਾਂ ਅਸੀਂ ਅੱਗੇ ਹੋ ਕੇ ਹਮਲਾ ਕਰੀਏ। ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਹਮਲਾ ਉਦੋਂ ਕਰਨਾ ਜਦੋਂ ਉਹ ਬਾਹਰ ਆਇਆ। ਤੇ ਕੌਮ ਦੇ ਆਗੂਆਂ ਨੇ ਆਖਿਆ ਉਹਨੇ ਕੋਈ ਖੱਤ ਪਾਇਆ ਸਾਨੂੰ ਵੀ ਮੈਂ ਫਲਾਣੇ ਦਿਨ ਆਉਣਾ, ਉਹ ਨਾ ਆਵੇ ਤੇ ਸਾਲ ਨਾ ਆਵੇ, ਇੱਥੇ ਬੈਠੇ ਰਵਾਂਗੇ। ਕੋਈ ਆਖਰੀ ਤਰੀਕ ਦਿਓ ਵੀ ਇੰਨੇ ਦਿਨ ਉਡੀਕਣਾ ਏ ਤੇ ਇੰਨੇ ਦਿਨ ਉਡੀਕਣ ਤੋਂ ਬਾਅਦ ਜੇ ਆ ਗਿਆ ਠੀਕ ਆ, ਨਹੀਂ ਤੇ ਅਸੀਂ ਪਹਿਲ ਕਰਾਂਗੇ। ਜੱਸਾ ਸਿੰਘ ਆਹਲੂਵਾਲੀਏ ਨੇ ਅੱਖਾਂ ਬੰਦ ਕੀਤੀਆਂ ਸੋਚਣ ਤੋਂ ਬਾਅਦ, ਇਹ ਸਾਡੀ ਲੀਡਰਸ਼ਿਪ ਦੀ ਦੂਰ ਅੰਦੇਸ਼ੀ।
ਉਹਨੇ ਆਖਿਆ, ਪੰਥ ਜੀ, ਚੌਦਾਂ ਜਨਵਰੀ ਆਖਰੀ ਤਰੀਕ ਆ, ਮੇਰੇ ਆਖੇ ਲੱਗਿਓ, ਚੌਦਾਂ ਜਨਵਰੀ ਤੋਂ ਪਹਿਲਾਂ ਕੋਈ ਬੰਦਾ, ਤੇਰਾਂ ਤੇ ਚੌਦਾਂ ਦੀ ਦਰਮਿਆਨੀ ਰਾਤ, ਚੌਦਾਂ ਚੜ੍ਹਨ ਤੋਂ ਪਹਿਲਾਂ ਕੋਈ ਬੰਦਾ ਗੋਲੀ ਨਾ ਚਲਾਇਓ, ਕੋਈ ਬੰਦਾ ਤੀਰ ਨਾ ਚਲਾਇਓ। ਮੇਰਾ ਮਨ ਕਹਿੰਦਾ ਵਾ ਵੀ ਉਹ ਆਊਗਾ, ਤੇ ਜੇ ਉਹ ਨਾ ਆਇਆ ਤੇ ਫਿਰ ਚੌਦਾਂ ਨੂੰ ਤੇ ਆਪਾਂ ਹਮਲਾ ਕਰਾਂਗੇ, ਬਸ ਚੌਦਾਂ ਤੱਕ ਬੈਠੇ ਰਹੋ। ਆਓ ਕਿਲੇ ਦੇ ਵਿੱਚ। ਜ਼ੈਨ ਖਾਨ ਨੇ ਆਪਣੇ ਬਹਾਦਰ ਇਕੱਠੇ ਕੀਤੇ, ਬਹਾਦਰਾਂ ਨੂੰ ਕਹਿੰਦਾ, ਬਹਾਦਰੋ, ਸਿੱਖ ਬੈਠੇ ਕਰਦੇ ਕੀ ਆ? ਉਹਦੇ ਸੂਹੀਆਂ ਨੇ ਆਖਣਾ, ਕਰਨਾ ਕੀ ਆ, ਦਿਨੇ ਬੈਠੇ ਰਹਿੰਦੇ, ਰਾਤ ਸੌਂ ਜਾਂਦੇ ਹੋਣੇ, ਹੋਰ ਉਹਨਾਂ ਕਰਨਾ ਕੀ, ਇਹੋ ਜੀ ਠੰਡ ਦੇ ਵਿੱਚ ਠਰਦੇ ਪਏ ਆ। ਤੇ ਜ਼ੈਨ ਖਾਨ ਨੇ ਆਪਣਾ ਸਿਰ ਖੁਰਕ ਕੇ ਆਖਿਆ, ਫਿਰ ਮੌਕਾ ਚੰਗਾ, ਸੁੱਤੇ ਮਾਰੀਏ ਸਾਰੇ, ਅੱਧੇ ਅਬਦਾਲੀ ਕੋ ਮਰਵਾਤੇ ਹੀ, ਅੱਧੇ ਮੈਂ ਮਾਰ ਦੇਣੇ ਆ। ਉਹਨੇ ਆਖਿਆ, ਕਿੱਦਾਂ? ਕਹਿੰਦਾ, ਚੁੱਪ ਕਰਕੇ ਰਾਤ ਨਿਕਲੀਏ ਘੇਰੇ ਦੇ ਵਿੱਚੋਂ, ਆਪਾਂ ਬਾਹਰ ਕਿਲੇ ਚੋਂ ਨਿਕਲੀਏ ਤੇ ਆਹਿਸਤਾ ਆਹਿਸਤਾ ਇਹਨਾਂ ਦੇ ਮੋਰਚਿਆਂ ਤੱਕ ਪਹੁੰਚੀਏ, ਤੇ ਜਦੋਂ ਅੱਧੀ ਕੁ ਰਾਤ ਨੂੰ ਸੁੱਤੇ ਹੋਣ ਤੇ ਸੁੱਤੇ ਹੀ ਮਾਰ ਦਈਏ ਸਾਰੇ। ਜੇ ਆਇਆ ਜਾਊ ਤੇ ਆ ਜਾਂਗੇ, ਨਹੀਂ ਤੇ ਮਾਲਵੇ ਚ ਨਿਕਲ ਜਾਵਾਂਗੇ, ਇਹ ਸਾਡਾ ਪਿੱਛਾ ਨਹੀਂ ਕਰਨ ਲੱਗੇ। ਉਹਦੇ ਬਹਾਦਰਾਂ ਨੇ ਆਖਿਆ, ਤਰੀਕ ਕਿਹੜੀ? ਕਹਿੰਦਾ ਚੌਦਾਂ। ਉਹਨੂੰ ਨਹੀਂ ਪਤਾ ਵੀ ਅਗਲੇ ਬੰਨੇ ਵੀ ਚੌਦਾਂ ਮਿੱਥ ਕੇ ਬਹਿ ਗਏ, ਉਹਦੀ ਕਿਸਮਤ ਮਾੜੀ, ਉਹ ਚੌਦਾਂ ਆਪ ਰੱਖ ਕੇ ਬਹਿ ਗਿਆ। ਕਹਿੰਦਾ ਚੌਦਾਂ, ਜਦੋਂ ਤੇਰਾਂ ਤੇ ਚੌਦਾਂ ਦੀ ਹੋਊ ਦਰਮਿਆਨੀ ਰਾਤ, ਚੌਦਾਂ ਚੜਨ ਲੱਗੂਗੀ, ਆਪਾਂ ਉਦੋਂ ਹਮਲਾ ਕਰਨਾ ਹੈ। ਉਹਨੂੰ ਇੱਥੋਂ ਤੱਕ ਨਹੀਂ ਪਤਾ ਕਿ ਬਾਹਰਲਿਆਂ ਨੇ ਚੌਦਾਂ ਪਹਿਲਾਂ ਮਿੱਥ ਕੇ ਰੱਖੀ ਆ। ਤੇਰਾਂ ਦੀਆਂ ਸ਼ਾਮਾਂ ਪਈਆਂ, ਸਿੱਖ ਸਰਦਾਰ ਆਏ ਜੱਸਾ ਸਿੰਘ ਆਹਲੂਵਾਲੀਏ ਦੇ ਕੋਲ, ਕਹਿੰਦੇ, ਜਥੇਦਾਰ ਜੀ, ਅਜੇ ਤੱਕ ਤੇ ਉਹ ਆਇਆ ਨਹੀਂ, ਆਇਆ ਨਹੀਂ। ਕਹਿੰਦਾ, ਮੇਰਾ ਮਨ ਕਹਿੰਦਾ ਉਹ ਆਊਗਾ, ਜੇ ਨਾ ਆਇਆ ਫਿਰ ਤੇ ਖੁੱਲੀ ਛੁੱਟੀ, ਚੌਦਾਂ ਚੜ੍ਹਦੇ ਸਾਰ ਆਪਾਂ ਖੰਡਾ ਖੜਕਾ ਦੇਣਾ, ਪਰ ਚੌਦਾਂ ਤੱਕ ਡੀਕੋ। ਹੁਣ ਜੱਸਾ ਸਿੰਘ ਆਹਲੂਵਾਲੀਏ ਨੂੰ ਨਹੀਂ ਪਤਾ ਵੀ ਉਹ ਤਿਆਰੀ ਕਰ ਚੁੱਕਾ ਤੇ ਚੌਦਾਂ ਨੂੰ ਉਹਨੇ ਆਪਣਾ ਕਾਲ ਆਪ ਬਾਹਰ ਲੈ ਕੇ ਆ ਜਾਣਾ ਹੈ। ਇਧਰੋਂ ਜ਼ੈਨ ਖਾਨ ਨੇ ਅੱਧੀ ਰਾਤ ਕੀਤੀ ਤਿਆਰੀ, ਫੌਜ ਕੀਤੀ ਤਿਆਰ, ਦਰਵਾਜ਼ਾ ਖੋਲਿਆ, ਆਪਣੇ ਵੱਲੋਂ ਚਲਾਕੀ ਖੇਡਣ ਲੱਗਾ ਵੀ ਆਹਿਸਤਾ ਆਹਿਸਤਾ ਅੱਗੇ ਵਧਣਾ ਤੇ ਸਿੱਖ ਸੁੱਤੇ ਢਾਉਣੇ ਆ। ਇਧਰੋਂ ਜੱਸਾ ਸਿੰਘ ਆਹਲੂਵਾਲੀਏ ਦੇ ਸੂਹੀਏ ਨੇ ਆ ਕੇ ਆਖਿਆ, ਜਥੇਦਾਰਾ, ਤੇਰੀ ਜ਼ਬਾਨ ਦੇ ਤੇ ਰੱਬ ਵਸਦਾ, ਜ਼ੈਨ ਖਾਨ ਨਿਕਲ ਆਇਆ ਈ, ਪਤਾ ਨਹੀਂ ਉਹਨੂੰ ਕੀ ਹੋਇਆ ਈ, ਉਦੋਂ ਦਾ ਤੇ ਆਇਆ ਨਹੀਂ, ਪਰ ਅੱਜ ਉਹ ਬਾਹਰ ਆ ਗਿਆ ਈ ਤੇ ਸਾਨੂੰ ਸੁੱਤਿਆਂ ਨੂੰ ਢਾਉਣ ਵਾਸਤੇ ਆ ਗਿਆ ਈ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਪੰਥ ਜੀ, ਲਓ ਫਿਰ ਕਰੋ ਚਾਅ ਪੂਰੇ ਤੇ ਰੀਝਾਂ ਲਾਇਓ ਪੂਰੀਆਂ, ਬਸ ਇੱਕ ਗੱਲ ਦਾ ਰੱਖਿਓ ਧਿਆਨ, ਉਹਨੂੰ ਦਾੜ ਦੇ ਥੱਲੇ ਆ ਲੈਣ ਦਿਓ, ਫਿਰ ਚਿੱਥਣਾ ਵਾ। ਜੇ ਆਪਾਂ ਕਾਹਲੇ ਪੈ ਕੇ ਕਰਤਾ ਪਹਿਲਾ ਹਮਲਾ, ਤੇ ਉਹਨੇ ਮੁੜ ਜਾਣਾ ਪਛਾਂ ਨੂੰ। ਤੇ ਮੁੜ ਕੇ ਅਸੀਂ ਛੇ ਸਾਲ ਵੀ ਇੱਥੇ ਬੈਠੇ ਰਹੇ, ਸਾਡੇ ਕੋਲੋਂ ਜੈਨ ਖਾਨ ਹੀ ਜੇ ਫੜਿਆ ਜਾਣਾ। ਇਸ ਕਰਕੇ ਉਹਨੂੰ ਮਾਰ ਥੱਲੇ ਆ ਲੈਣ ਦੋ, ਤਿਆਰੀ ਪੂਰੀ ਰੱਖਿਓ, ਕੋਈ ਤੀਰ ਨਹੀਂ, ਕੋਈ ਤਲਵਾਰ ਨਹੀਂ, ਕੋਈ ਨਾਰਾ ਨਹੀਂ ਲਾਉਣਾ, ਬਿਲਕੁਲ ਸਾਡੀ ਮਾਰ ਥੱਲੇ ਆ ਜਾਵੇ ਤੇ ਫਿਰ ਜੈਨ ਖਾਨ ਨੂੰ ਦੱਸਾਂਗੇ ਵੀ ਸਿੱਖਾਂ ਦੇ ਨਾਲ ਪੰਗਾ ਲਈਦਾ ਕਿੱਦਾਂ। ਇਹ ਜਿਉਂਦੀ ਕੌਮ ਏ। ਇਧਰੋਂ ਜ਼ੈਨ ਖਾਨ ਦੀ ਕਿਸਮਤ ਮਾੜੀ, ਲੋਹੜੇ ਦਾ ਬਹਾਦਰ ਸੀ, ਬਹਾਦਰ ਲੈ ਕੇ ਅੱਧੀ ਰਾਤ ਆਹਿਸਤਾ ਆਹਿਸਤਾ ਅੱਗੇ ਵਧਿਆ। ਜਦੋਂ ਬਿਲਕੁਲ ਪੰਥ ਦੀ ਮਾਰ ਥੱਲੇ ਆ ਗਿਆ, ਜੱਸਾ ਸਿੰਘ ਆਹਲੂਵਾਲੀਏ ਨੇ ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਤੇ ਪੰਥ ਦੇ ਕੋਲੋਂ ਹਮਲਾ ਕਰਵਾ ਦਿੱਤਾ। ਜ਼ੈਨ ਖਾਨ ਨੂੰ ਪਤਾ ਹੀ ਨਾ ਲੱਗਾ ਗੋਲੀਆਂ ਕਿੱਧਰੋਂ ਤੇ ਤੀਰ ਕਿੱਧਰੋਂ ਤੇ ਤਲਵਾਰਾਂ ਕਿੱਧਰੋਂ। ਉਹਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਕਿਸਮਤ ਤੇ ਪਛਾਂ ਮੁੜ, ਇਹਦੇ ਧੋਖਾ ਹੋ ਗਿਆ ਤੇਰੇ ਨਾਲ। ਉਹਨੇ ਖਿੱਚੀਆਂ ਘੋੜੇ ਦੀਆਂ ਵਾਗਾਂ, ਜਦੋਂ ਭੱਜਣ ਦੀ ਤਿਆਰੀ ਕੀਤੀ, ਮਗਰ ਖਲੋਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਥੇਦਾਰ ਹਰੀ ਸਿੰਘ ਭੰਗੀ, ਪਿੰਡ ਪੰਜਵੜ ਦਾ। ਉਹਨੇ ਅਗਲੇ ਪਾਸਿਓਂ ਰੋਕ ਕੇ ਆਖਿਆ, ਜ਼ੈਨ ਖਾਂ ਉੱਥੇ ਮਰੇਗਾ, ਹੁਣ ਪਛਾਂ ਦੀ ਆਸ ਲਾ ਦੇ ਵੀ ਤੈਨੂੰ ਪਛਾਂ ਜਾਣ ਦਿਆਂਗੇ। ਚੌਦਾਂ ਦੀ ਲੜਾਈ ਸ਼ੁਰੂ ਹੋਈ ਰਾਤ, ਚੌਦਾਂ ਦਾ ਦਿਨ ਚੜ ਗਿਆ। ਜ਼ੈਨ ਖਾਨ ਨੇ ਚਾਰ ਚੁਫੇਰੇ ਲਾਸ਼ਾਂ ਹੀ ਲਾਸ਼ਾਂ ਵੇਖੀਆਂ। ਲక్ష్ਮੀ ਨਰਾਇਣ ਨੂੰ ਸੱਦ ਕੇ ਕਹਿੰਦਾ, ਮੈਂ ਗਲਤੀ ਕਰ ਬੈਠਾ, ਮੈਂ ਇਹਨਾਂ ਦੇ ਦਾ ਥੱਲੇ ਆ ਗਿਆ, ਮੈਨੂੰ ਕੀ ਪਤਾ ਸੀ ਇਹ ਮੈਨੂੰ ਸ਼ੀਂਹ ਲਾ ਕੇ ਬੈਠੇ ਆ। ਲక్ష్ਮੀ ਨਰਾਇਣ ਕਹਿੰਦਾ ਹੁਣ, ਕਹਿੰਦਾ ਇੱਕ ਵਾਰੀ ਤਗੜੇ ਹੋ ਕੇ ਪਛਾਂ ਨੂੰ ਘੋੜੇ ਭਜਾਈਏ, ਜੇ ਕਿਸਮਤ ਸਾਥ ਦੇਗੀ ਤੇ ਇੱਕ ਵਾਰੀ ਪਛਾਂ ਨੂੰ ਮੁੜ ਜਾਈਏ, ਮੁੜ ਕੇ ਇਹਨਾਂ ਦੇ ਕਾਬੂ ਨਹੀਂ ਆਉਂਦੇ। ਇਧਰੋਂ ਜੱਸਾ ਸਿੰਘ ਆਹਲੂਵਾਲੀਏ ਨੇ ਵੇਖਿਆ ਵੀ ਜ਼ੈਨ ਖਾਨ ਲੱਗਾ ਭੱਜਣ ਦੀ ਤਿਆਰੀ ਕਰਨ। ਉਹਨੇ ਆਖਿਆ, ਬਹਾਦਰੋ ਆਓ ਬੈਠਾ ਜੇ ਪੈਂਤੀ ਹਜ਼ਾਰ ਦਾ ਕਾਤਲ ਹਾਥੀ ਦੇ ਉੱਤੇ, ਇਹ ਨਿਕਲ ਗਿਆ ਫਿਰ ਨਹੀਂ ਜੇ ਕਾਬੂ ਆਉਣਾ। ਆਓ ਜੇ ਸਰਹੰਦ ਦੀ ਖੂਨੀ ਦੀਵਾਰ ਉੱਥੇ ਬਣਾਉਣਾ ਫਤਿਹਗੜ੍ਹ, ਤੇ ਫਤਿਹਗੜ੍ਹ ਬਾਨਾ ਤਾਦ, ਜੇ ਜ਼ੈਨ ਖਾਨ ਨੂੰ ਮਾਰਾਂਗੇ। ਹੋ ਜਾਓ ਤਗੜੇ, ਕਰੋ ਗੁਰੂ ਨੂੰ ਯਾਦ, ਇਹ ਬਚ ਕੇ ਨਹੀਂ ਜਾਣਾ ਚਾਹੀਦਾ। ਆਹ ਗੱਲ ਸੁਣ ਕੇ ਪੰਥ ਨੂੰ ਚੜੀਆਂ ਲਾਲੀਆਂ, ਉਹਨਾਂ ਦੇ ਮਸ਼ਹਿਰਿਆਂ ਤੇ ਤਾ, ਉਹਨਾਂ ਦੀਆਂ ਮੱਥਿਆਂ ਤੇ ਤਿਉੜੀਆਂ, ਉਹਨਾਂ ਦੀਆਂ ਅੱਖਾਂ ਵਿੱਚ ਲਾਲੀਆਂ। ਉਹਨਾਂ ਮਾਰ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਮੈਦਾਨੇ ਜੰਗ ਵਿੱਚ ਜ਼ੈਨ ਖਾਨ ਦੋ ਹੱਥ ਕੀਤੇ ਨੇ। ਉਹਨਾਂ ਲੈਣਾਂ ਨੂੰ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ।
ਹੇ ਹੱਲਾ ਬੋਲਿਆ ਹੋ ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ, ਹਾਂ ਬੋਲੇ ਗੱਜ ਕੇ। ਹੱਲਾ ਬੋਲਿਆ ਅਖੀਰੀ ਜੱਸਾ ਸਿੰਘ ਨੇ। ਸਿੰਘਾਂ ਸੂਰਿਆਂ ਤਾਈਂ
ਲਲਕਾਰ ਦਿਸਦੀ ਸਰਹਿੰਦ ਖੂਨੀ ਸਾਹਮਣੇ।
ਆ ਆ ਦਿਸਦੀ ਸਰਹਿੰਦ
ਸਰਹਿੰਦ ਖੂਨੀ ਸਾਹਮਣੇ,
ਫਤਿਹ ਸਿੰਘ ਸਾਨੂੰ
ਰਿਹਾ ਹੈ ਵੰਗਾਰ।
ਝੰਡਾ ਗੱਡਣਾ ਹੈ
ਉੱਥੇ ਸਿੱਖ ਰਾਜ ਦਾ।
ਝੰਡਾ ਗੱਡਣਾ ਹੈ
ਉੱਥੇ ਸਿੱਖ ਰਾਜ ਦਾ।
ਅਸਾਂ ਜੰਗ ਵਿੱਚ
ਜੈਨ ਖਾਨ ਨੂੰ ਮਾਰੇ।
ਇਹ ਸੁਣ ਲਲਕਾਰਾ
ਸਿੰਘ ਟੁੱਟ ਪਏ।
ਇਹ ਸੁਣ ਲਲਕਾਰਾ
ਸਿੰਘ ਟੁੱਟ ਪਏ।
ਲਾਹੇ ਵੈਰੀਆਂ ਦੇ
ਜੰਗ ਚ ਸਥਾਰ।
ਨਿਗਾਹ ਪੈ ਗਿਆ ਹੋ ਮੇਰੀ ਦਾਦ ਓਏ,
ਨਿਗਾਹ ਪੈ ਗਿਆ ਪਠਾਨ ਜੱਸਾ ਸਿੰਘ ਦੀ।
ਹੋ ਗੋਲੀ ਧਾਗੀ ਉਸ
ਵਾਹਿਗੁਰੂ ਚਾਰ।
ਨਿਗਾਹ ਪੈ ਗਿਆ
ਪਠਾਨ ਜੱਸਾ ਸਿੰਘ ਦੀ, ਪਠਾਨ ਜੱਸਾ ਸਿੰਘ ਦੀ,
ਨਿਗਾਹ ਪੈ ਗਿਆ ਉਹ ਗੋਲੀ ਧਾਗੀ ਉਸ
ਵਾਹਿਗੁਰੂ ਚਾਰ।
ਲੰਗੀ ਚੀਰ ਕੇ ਉਹ
ਇੱਕ ਜੈਨ ਖਾਨ ਦੀ, ਉਹ ਇੱਕ ਜੈਨ ਖਾਨ ਦੀ,
ਲੰਗੀ ਚੀਰ ਕੇ ਉਹ ਡਿੱਗੀ ਲੋਥ ਧਰਤੀ ਦੇ ਮੂੰਹ
ਭਾਰ।
ਧਾਵਾ ਬੋਲ ਕੇ ਥਰਾਜ ਸਿੰਘ ਧਾਵਾ
ਸੂਰਮੇ, ਬੋਲ ਕੇ ਥਰਾਜ ਸਿੰਘ ਸੂਰਮੇ,
ਉਹ ਸਿਰ ਲਿਆ ਤੇਗ
ਮਾਰ ਕੇ ਉਤਾਰ।
ਜਦੋਂ ਗਿਆ ਜਰਨੈਲ ਮੋਢੀ
ਮਾਰਿਆ, ਗਿਆ ਜਰਨੈਲ ਮੋਢੀ ਮਾਰਿਆ,
ਹੋ ਗਈ ਜੰਗ ਚ
ਦੁਰਾਨੀਆਂ ਦੀ ਹਾਰ ਯਾਦ ਰਹਿੰਦੀਆਂ ਤੇਰੀਆਂ,
ਰਹਿੰਦੀਆਂ ਜੱਸਾ ਸਿੰਘਾਂ ਹਾਂ ਜੀ ਹਾਂ ਵਾਰਾਂ
ਤੁਰੀਆਂ ਜਾਂ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਜੱਸਾ ਸਿੰਘ ਆਹਲੂਵਾਲੀਏ ਦੀ ਚੱਲੀ ਹੋਈ ਗੋਲੀ ਜ਼ੈਨ ਖਾਂ ਦੀ ਹਿੱਕ ਚੀਰ ਕੇ ਲੰਘੀ, ਉਹ ਹਾਥੀ ਦੀ ਅੰਬਾਰੀ 'ਚ ਟੇਢਾ ਹੋਇਆ। ਹੁਣ ਅਗਲਾ ਬੋਲ ਪਗਾਉਣਾ ਸੀ ਭਾਈ ਥਰਾਜ ਸਿੰਘ ਨੇ, ਜਿਹੜੀ ਉਹਨੇ ਅਰਦਾਸ ਕੀਤੀ ਸੀ ਗੁਰੂ ਦੇ ਦਰਬਾਰ ਅੰਦਰ। ਵੇਖੋ, ਵਾਅਦੇ ਕਰਨੇ ਸੌਖੇ ਆ, ਕਸਮਾਂ ਖਾਣੀਆਂ ਸੌਖੀਆਂ ਵਾ, ਪ੍ਰਣ ਕਰਨੇ ਸੌਖੇ ਆ, ਪਰ ਉਹਨਾਂ ਨੂੰ ਨਿਭਾਉਣਾ ਦੁਨੀਆ ਤੇ ਬਹੁਤ ਔਖਾ। ਜਿਨ੍ਹਾਂ ਨੇ ਨਿਭਾਇਆ ਉਹਨਾਂ ਨੂੰ ਸਲਾਮਾਂ ਹੁੰਦੀਆਂ ਨੇ, ਜਿਨ੍ਹਾਂ ਨੇ ਨਿਭਾਏ ਉਹਨਾਂ ਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਪਈ ਕਰਦੀ ਹੈ। ਕਦੀ ਸਾਡੇ ਕਹਿੰਦੇ ਸੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਟੈਂਕ ਸਾਡੀਆਂ ਛਾਤੀਆਂ ਤੋਂ ਲੰਘਣਗੇ। ਹਮਲਾ ਹੁੰਦਾ ਏ, ਛਾਤੀਆਂ ਤੋਂ ਲੰਘਾਉਣ ਵਾਲਿਆਂ ਨੇ ਪਹਿਲਾਂ ਹੱਥ ਖੜੇ ਕਰ ਦਿੱਤੇ ਤੇ ਵਜ਼ੀਰੀਆਂ ਲੈ ਲਈਆਂ ਅੱਗੇ ਜਾ ਕੇ, ਤੇ ਜਿਨ੍ਹਾਂ ਨੇ ਅੱਗੇ ਹੋ ਕੇ ਗੋਲੀਆਂ ਹਿੱਕ 'ਚ ਖਾਧੀਆਂ, ਵਾਕਿਆ ਟੈਂਕਾਂ ਦੇ ਸਾਹਮਣੇ ਜੂਝੇ, ਉਹਨਾਂ ਨੂੰ ਪੰਥ ਦੇ ਸ਼ਹੀਦ ਕਹਿ ਕੇ ਅੱਜ ਵੀ ਪੰਥ ਸਜਦਾ ਕਰਦਾ ਹੈ। ਅਰਦਾਸਾਂ, ਵਾਅਦੇ, ਪ੍ਰਣ ਕਰਨੇ ਸੌਖੇ ਨੇ, ਪਰ ਨਿਭਾਉਣੇ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਨਿਭਾਏ ਜਾਂਦੇ। ਥਰਾਜ ਸਿੰਘ ਮਰਦ ਮਾਰ ਕੇ ਛਾਲ ਹਾਥੀ ਦੀ ਪੂਛਲ ਨੂੰ ਹੱਥ ਪਾ ਕੇ ਹਾਥੀ ਦੇ ਉੱਤੇ ਜਾ ਚੜਿਆ, ਤੇਗ ਮਾਰ ਕੇ ਉਹਨੇ ਜ਼ੈਨ ਖਾਨ ਦਾ ਸਿਰ ਵੱਢਿਆ ਤੇ ਨੇਜ਼ੇ ਦੀ ਨੋਕ ਦੇ ਉੱਤੇ ਜਾ ਟੰਗਿਆ।
ਹੁਣ ਅੱਗੇ ਅੱਗੇ ਭੱਜੇ ਦੁਰਾਨੀ ਤੇ ਪੰਥ ਦੀ ਹੁਣ ਵਾਰੀ ਸੀ। ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਗੁਰੂ ਦੇ ਬੋਲ ਪਗਾ ਦਿਓ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਲੁੱਟੀ ਸੀ, ਉਜਾੜੀ ਨਹੀਂ ਸੀ। ਆਪਾਂ ਉਜਾੜ ਦੇਣੀ ਆ, ਆਪਾਂ ਛੱਡਣਾ ਕੁਝ ਨਹੀਂ ਇਹਦਾ। ਤੇ ਉਹ ਜਗ੍ਹਾ ਲੱਭੋ ਜਿੱਥੇ ਸਾਹਿਬਜ਼ਾਦੇ ਸ਼ਹੀਦ ਕੀਤੇ ਨੇ। ਪੰਥ ਨੇ ਉਹ ਦੀਵਾਰ ਲੱਭੀ, ਉਹ ਥਾਂ ਲੱਭੀ ਆ ਕੇ, ਤੇ ਪੰਥ ਅੱਗੇ ਹੋ ਹੋ ਕੇ ਭੁੱਬਾਂ ਮਾਰ ਮਾਰ ਕੇ ਰੋਇਆ ਤੇ ਜਗ੍ਹਾ ਦਾ ਨਾਂ ਬਦਲ ਕੇ ਪੰਥ ਨੇ ਸਾਹਿਬ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਰੱਖ ਦਿੱਤਾ। ਇਹ ਸੀ ਪੰਥ ਦੀਆਂ ਉੱਚੀਆਂ ਸੁੱਚੀਆਂ ਰਵਾਇਤਾਂ, ਕਦਰਾਂ ਤੇ ਕੀਮਤਾਂ। ਲੀਡਰਸ਼ਿਪ ਕਹਿੰਦੇ ਕਿਹਨੂੰ ਆ? ਲੀਡਰਸ਼ਿਪ ਦਾ ਗੁਣ ਕੀ ਹੁੰਦਾ ਹੈ? ਲੀਡਰਸ਼ਿਪ ਕੱਲੀ ਇਹ ਨਹੀਂ ਵੀ ਸਿਰਫ ਲੀਡਰ ਜੀ ਕਹਿ ਕੇ ਤੇ ਸਲੂਟ ਹੀ ਮਰਵਾ ਲਿਆ। ਪੰਥ ਦੀ ਜ਼ਿੰਮੇਵਾਰੀ ਲੀਡਰਸ਼ਿਪ ਦੇ ਮੋਢਿਆਂ ਦੇ ਉੱਤੇ ਹੋਇਆ ਕਰਦੀ ਏ। ਕਦੀ ਸਾਡੀ ਲੀਡਰਸ਼ਿਪ ਨੇ, ਮੈਂ ਪਹਿਲਾਂ ਵੀ ਕਿਹਾ, ਟੁੱਟੀਆਂ ਤਲਵਾਰਾਂ ਤੇ ਮਰੀਅਲ ਘੋੜੇ ਲੈ ਕੇ ਨਾਦਰ ਸ਼ਾਹ ਤੇ ਅਬਦਾਲੀ ਦੀਆਂ ਦੌੜਾਂ ਲਵਾ ਛੱਡੀਆਂ। ਅੱਜ ਦੀ ਲੀਡਰਸ਼ਿਪ ਨੇ ਜਿੰਨਾ ਸਾਨੂੰ ਬਲਦੀ ਦੇ ਬੂਥੇ 'ਚ ਦਿੱਤਾ, ਓਨਾ ਦਿੱਤਾ ਵੀ ਕਿਸੇ ਨੇ ਨਹੀਂ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਮੇਰੇ ਪਾਤਸ਼ਾਹ ਗੁਰਦੇਵ। ਆਪਣੇ ਵੱਡਿਆਂ ਦੇ ਇਤਿਹਾਸ ਤੋਂ ਜਾਣੂ ਹੋਵੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ। ਸਮਾਂ ਮੇਰਾ ਤਕਰੀਬਨ ਹੋ ਚੁੱਕਾ ਹੈ। ਆਉਣ ਵਾਲਾ ਜਥਾ ਉਹ ਜਥਾ ਹੈ ਜਿਨ੍ਹਾਂ ਨੂੰ ਢਾਡੀਆਂ ਦੀਆਂ ਦੁਨੀਆ ਅੰਦਰ ਮੌਜੂਦਾ ਸਮੇਂ ਅੰਦਰ ਉਸਤਾਦਾਂ ਦਾ ਜਥਾ ਕਹਿੰਦੇ ਨੇ। ਗਿਆਨੀ ਮਿਲਖਾ ਸਿੰਘ ਜੀ ਮੌਜੀ ਸਾਹਿਬ, ਭਾਈ ਗੁਰਦੇਵ ਸਿੰਘ ਜੀ ਤੋਹਫਾ ਸਾਹਿਬ, ਭਾਈ ਸੁਵਿੰਦਰ ਸਿੰਘ ਜੀ ਸਤਾਰਾ ਤੇ ਭਾਈ ਸੂਬਾ ਸਿੰਘ ਜੀ ਸ਼ਾਂਤ। ਪੰਥ ਦਾ ਨਾਮਵਰ ਢਾਡੀ ਜਥਾ ਹੈ। ਉਹਨਾਂ ਨੇ ਆ ਕੇ ਮਾਈਕ ਦਾ ਸ਼ਿੰਗਾਰ ਬਣਨਾ ਹੈ, ਤੁਹਾਡੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸਾਡਾ ਸਮਾਂ ਸਮਾਪਤ ਹੈ। ਗੁਰੂ ਕਿਰਪਾ ਕਰੇ। ਏਕ ਨਹੀਂ ਅਨੇਕਾਂ ਗਲਤੀਆਂ ਮੈਂ ਕੀਤੀਆਂ ਨੇ, ਗਲਤੀਆਂ ਮੇਰੀ ਝੋਲੀ 'ਚ ਪਾ ਦਿਓ। ਕੋਈ ਚੰਗਾ ਸ਼ਬਦ ਲੱਗੇ ਤੇ ਗੁਰੂ ਦਾ ਜਾਣ ਕੇ ਉਹ ਸ਼ਬਦ ਆਪਣੇ ਹਿਰਦੇ ਤੱਕ ਖੜਨ ਦਾ ਜ਼ਰੂਰ ਯਤਨ ਕਰਿਓ। ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉਥੇ ਭਾਈ ਜਗਦੇਵ ਸਿੰਘ ਹੁਣਾਂ ਦਾ ਧੰਨਵਾਦ ਕਰਦਾ ਹਾਂ, ਭਾਈ ਕੁਲਵੰਤ ਸਿੰਘ ਜੀ ਦਾ ਧੰਨਵਾਦ, ਧੰਨਵਾਦ ਹੈ ਸਤਿਕਾਰਯੋਗ ਬਾਬਾ ਸੁਰਜੀਤ ਸਿੰਘ ਜੀ ਹੁਣਾਂ ਦਾ। ਤੇ ਮੈਨੂੰ ਪਤਾ ਲੱਗਾ ਮਹਾਂਪੁਰਸ਼ਾਂ ਨੇ ਤੁਹਾਡੇ ਸਹਿਯੋਗ ਦੇ ਨਾਲ ਆ ਦੀਵਾਨ ਹਾਲ ਨਵੇਂ ਬਣਾਏ ਨੇ ਤੇ ਮਨ ਇਸ ਚੀਜ਼ ਨੂੰ ਬੜਾ ਖੁਸ਼ ਹੋਇਆ। ਦੀਵਾਨ ਹਾਲ ਵਾਕਿਆ ਜਿਹਨੂੰ ਦੀਵਾਨ ਹਾਲ ਕਹਿੰਦੇ ਉਹ ਬਣਿਆ ਹੈ। ਇੱਥੇ ਕਦੀ ਆਵਾਜ਼ ਨਹੀਂ ਗੂੰਜੂਗੀ, ਜੋ ਮਰਜ਼ੀ ਹੋ ਜੇ। ਤੁਸੀਂ ਲੈਂਟਰ ਵਾਲੇ ਦੀਵਾਨਾਂ 'ਚ ਕਿਤੇ ਚਲੇ ਜਾਓ, ਆਵਾਜ਼ ਗੂੰਜੂਗੀ। ਜਥੇ ਨੇ ਆਪਣਾ ਪ੍ਰਬੰਧ ਕੀਤਾ ਹੁੰਦਾ ਸਪੀਕਰ ਦਾ, ਪਰ ਅਗਲੇ ਅਗਲਿਆਂ ਨੂੰ ਪਤਾ ਲੱਗਦਾ, ਮਗਰਲਿਆਂ ਨੂੰ ਕੁਝ ਨਹੀਂ ਪਤਾ ਲੱਗਦਾ। ਪਰ ਇਹ ਜਿਹੜੀ ਜਾਇਦਾਦ ਆ ਮਹਾਂਪੁਰਸ਼ਾਂ ਨੇ ਤੁਹਾਨੂੰ ਬਣਾ ਕੇ ਦਿੱਤੀ, ਇਹ ਨਹੀਂ ਕਿ ਸਾਲ ਬਾਅਦ ਇਕੱਲਾ ਮੇਲਾ ਹੀ ਲਾਉਣਾ ਹੈ, ਇਹਦੇ ਤੋਂ ਸਾਰਾ ਪਿੰਡ ਫਾਇਦਾ ਲੈ ਸਕਦਾ ਹੈ। ਅਸੀਂ ਧੀਆਂ ਪੁੱਤਾਂ ਦੇ ਸਹਿਯੋਗ ਕਰਦੇ ਹਾਂ, ਕਾਰਜ ਕਰਦੇ, ਇੱਥੇ ਆ ਕੇ ਕਰੋ। ਤੁਹਾਡੇ ਘਰਾਂ 'ਚ ਚੰਗੇ ਪ੍ਰੋਗਰਾਮ ਹੁੰਦੇ ਨੇ, ਇੱਥੇ ਆ ਕੇ ਸੰਗਤ ਦਾ ਇਕੱਠ ਕਰੋ। ਇਹਨੂੰ ਜਾਇਦਾਦ ਬਣਾ ਕੇ ਤੇ ਗੁਰੂ ਦੇ ਦਰਬਾਰ ਅੰਦਰ ਵਰਤਣ ਦਾ ਯਤਨ ਕਰੋ। ਬੜੀ ਕਿਰਪਾ ਕੀਤੀ ਹੈ ਮਹਾਂਪੁਰਸ਼ਾਂ ਨੇ, ਧੰਨਵਾਦ ਕਰਦਾ ਸਤਿਕਾਰਯੋਗ ਬਾਬਾ ਸੁਰਜੀਤ ਸਿੰਘ ਜੀ ਹੋਣਾਂ ਦਾ, ਭਾਈ ਜਗਦੇਵ ਸਿੰਘ ਜੀ ਹੋਣਾਂ ਦਾ, ਭਾਈ ਕੁਲਵੰਤ ਸਿੰਘ ਜੀ ਬਹੁਤ ਸਤਿਕਾਰਯੋਗ ਤੇ ਰੋਜ਼ਾਨਾ ਪੂਰੀ ਦੁਨੀਆ ਇਹਨਾਂ ਦੇ ਦਰਸ਼ਨ ਦਿਦਾਰੇ ਟੀਵੀ ਦੇ ਉੱਤੇ ਕਰਦੀ ਆ। ਗੁਰੂ ਰਾਮਦਾਸ ਮਹਾਰਾਜ ਦੀ ਗੋਦ ਅੰਦਰ ਬਹਿ ਕੇ ਇਹ ਗੁਰੂ ਰਾਮਦਾਸ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਿਓ।
ਧੰਨਵਾਦ ਕਰਦਾ ਹਾਂ ਗੁਰਦੇਵ ਪਾਤਸ਼ਾਹ ਦਾ, ਕਿਰਪਾ ਕਰਨ, ਚੜ੍ਹਦੀ ਕਲਾ ਦੇ ਦਾਤ ਬਖਸ਼ਣ। ਸਾਊਂਡ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਾ ਕਮਾਲ ਉਹਨਾਂ ਨੇ ਕੰਮ ਕੀਤਾ ਹੈ। ਸਮਾਨ ਦੀ ਗੱਲ ਨਹੀਂ ਹੁੰਦੀ ਵੀ ਸਮਾਨ ਬਹੁਤ ਰੱਖਿਆ, ਗੱਲ ਹੁੰਦੀ ਆ ਸਮਝ ਦੀ। ਉਹਨਾਂ ਵੀਰਾਂ ਨੂੰ ਸਮਝ ਬੜੀ ਆ, ਉਹ ਬੁਲਾਰੇ ਦੇ ਆਖੇ ਵੀ ਲੱਗਦੇ ਨੇ, ਤੇ ਜੇ ਬੁਲਾਰੇ ਦੇ ਆਖੇ ਸਾਊਂਡ ਵਾਲਾ ਲੱਗੇ ਤੇ ਫਿਰ ਆਨੰਦ ਕੁਝ ਹੋਰ ਹੁੰਦਾ ਹੈ। Live Punjab 24 ਜਿਨ੍ਹਾਂ ਦੇ ਵੱਲੋਂ ਇਹ ਸਾਰਾ ਪ੍ਰੋਗਰਾਮ ਪੂਰੇ ਆਲ ਵਰਲਡ ਅੰਦਰ ਲਾਈਵ ਕੀਤਾ ਜਾ ਰਿਹਾ ਹੈ, ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ। ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ। ਇਹ ਜਥਾ ਤੁਹਾਡਾ ਹੈ, ਹਜ਼ੂਰੀ ਢਾਡੀ ਜਥਾ ਸ਼੍ਰੀ ਅਕਾਲ ਤਖਤ ਸਾਹਿਬ, ਭਾਈ ਗੁਰਪ੍ਰਤਾਪ ਸਿੰਘ Padam, ਪਿੰਡ ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ, ਭਾਈ ਬਿਕਰਮਜੀਤ ਸਿੰਘ ਲਾਲੂ ਘੁੰਮਣ, ਭਾਈ ਓਂਕਾਰ ਸਿੰਘ ਪਿੰਡ ਗਹਿਰੀ ਨੇੜੇ ਬੀੜ ਬਾਬਾ ਬੁੱਢਾ ਸਾਹਿਬ, ਸਰੰਗੀ ਮਾਸਟਰ ਭਾਈ ਮਨਮੋਹਨ ਸਿੰਘ ਪਿੰਡ ਘਣੂਪੁਰ ਕਾਲੇ ਨਜ਼ਦੀਕ ਛੇਹਰਟਾ ਸਾਹਿਬ। ਆਪ ਜੀ ਦੇ ਦਰਸ਼ਨ ਦਿਦਾਰੇ ਕਰ ਰਹੇ ਸਾਂ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਅਗਲਾ ਪ੍ਰੋਗਰਾਮ ਪ੍ਰਬੰਧਕ ਜਨਾਂ ਪਾਸੋਂ ਸਰਵਣ ਕਰੋ। ਸਾਨੂੰ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।